ਲੋਕੀ ਨੀ ਆ ਬੰਦ ਕਰੀ ਨੀ ਆ ਪੈ ਰਹੀ ਨੀ ਆ ਆਪਰੇ ਉਸ ਤੋਂ ਆਇਆ ਨਿਊ ਸ਼ੂਸ ਸਗਰੇ ਪਾਈ ਗਣੀ ਗੁਰਦਾਰ ਬੈਕ ਸਾਈਡ ਪਿੰਦਾ ਲਾਕਾ ਦੋ ਨੰਬਰ ਗਲੀ ਵਾਦੀ ਹੈ ਤੇ ਇੱਥੇ ਝਗੜਾ ਆ ਪਈ ਚਾਰ ਪੰਜ ਦਿਨ ਹੋ ਗਏ ਝਗੜਾ ਚੱਲਦਾ ਵਾ ਚੈਂਬਰ ਕਰਕੇ ਚੈਂਬਰ ਬੰਦ ਕੀਤਾ ਜਾਂਦਾ ਠੀਕ ਆ ਤੇ ਆਪਾਂ ਕਹਿੰਦੇ ਆ ਬਦਮਾਸ਼ੀ ਕਰਦੇ ਉਧਰੋਂ ਠੀਕ ਆ ਚੈਂਬਰ ਦੀ ਗੱਲ ਆ ਮੇਰੀ ਘਰ ਦੀ ਦੇਵਤੀ ਪੈ ਗਏ ਆ ਠੀਕ ਹੈ ਚੈਂਬਰ ਤੋਂ ਗੱਲ ਹੋਈ ਹੱਤੀ ਰਾਤੀ ਮੁੰਡੇ ਆ ਗਏ ਮੇਰੇ ਘਰੇ ਇੱਦਾਂ ਗੱਲ ਗੁਲ ਕਰਦੇ ਵਿੱਚ ਐ ਮੇਰੇ ਬੰਦ ਕਰਦਾ ਚੈਂਬਰ ਦੇ ਉੱਦੋਂ ਕਹਿੰਦੇ ਆ ਤੇ ਉਦੋਂ ਬੰਦੇ ਬੁਲਾ ਲੈਂਦੇ ਇੱਦਾਂ ਵਾ ਵਾ ਫਲਾਉਂਦੇ ਕਿ ਚੈਂਬਰ ਕਿੱਥੇ ਆ ਤੇ ਤੁਹਾਡਾ ਕੀ ਮਤਲਬ ਰੋਲਾ ਗੱਲ ਕੀ ਸੀ ਚੈਂਬਰਾ ਬੂਹੇ ਅੱਗੇ ਹੈਗਾ ਤਿੰਨ ਟੱਕ ਘਰਾ ਦੇ ਪਾਣੀ ਜਾਂਦਾ ਵਾ ਤੇ ਕਹਿੰਦੇ ਨਹੀਂ ਪਾਣੀ ਤਾਂ ਡਾਉਂਦਾ ਵਾ ਪਿਸ਼ਾਬ ਹੁੰਦਾ ਵਾ ਬਸ ਮੁੰਡਾ ਤੁਹਾਡਾ ਸਿਰਫ ਪਾਣੀ ਜਾਂਦਾ ਸਾਡਾ ਪਾਣੀ ਬੰਦ ਕਰ ਦਿੰਗੇ ਮੀਰਾ ਪਾਣੀ ਕਿੱਥੇ ਕਰ ਜਾਏ ਤੇ ਕਰ ਉਹਨੂੰ ਚੈਂਬਰ ਨੂੰ ਬੰਦ ਕਰਤਾ ਬੰਦ ਕਰਤਾ ਥੜਾ ਵੜਾ ਦਿੱਤਾ ਗਿਆ ਤੇ ਅੱਛਾ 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 ਤੇ ਹੁਣ ਕੀ ਕੀ ਹੋਇਆ ਕੀ ਬੱਚੋ ਤੁਹਾਡੀ ਜਿਹੜੀ ਵਾਈਫ ਸੀ ਕੀ ਗੱਲ ਹੋਈ ਉਹਨੂੰ ਵਾਈਫ ਕੋਈ ਨਹੀਂ ਕੱਲੀ ਸੀ ਪਹਿਲਾਂ ਆਏ ਹੀ ਪੁਲਿਸ ਵਾਲੇ ਆਏ ਹੀ ਅੰਕਲ ਜੀ ਕੋਈ ਵੀ ਉਹਨੇ ਗੱਲ ਕੋ ਕਰਕੇ ਗਿਆ ਸਮਝਾ ਕੇ 10 ਮਿੰਟ ਬਾਅਦ ਆਏ ਸਾਰੀਆਂ ਜਨਾਨੀਆਂ ਆਣ ਕੇ ਮੇਰੇ ਘਰ ਦੀ ਦਿੱਤੇ ਪਈਆਂ ਇੱਥੇ ਇੱਕ ਬੋਲ ਤੋਂ ਗੱਲ ਹੀ ਆ ਬੋਲ ਵੱਜੀ ਇਹਦੇ ਉਹਨੇ ਕਹ ਮੈਂ ਨਹੀਂ ਦੇਣੀ ਸਿਰ ਤੇ ਬੋਲ ਵੱਜੀ ਇੰਨੀ ਗੱਲ ਹੋਈ ਆਣ ਕੇ ਉਹ ਕੱਲੀ ਦਿੱਤੀ ਪੈ ਗਿਆ ਆ ਬੂਏ ਦੇ ਨਾਲ ਲਾ ਕੇ ਪੂਰਾ ਸਿਰ ਮੋਚੰਗਾ ਹੀ ਪਾੜਿਆ ਉਹਨਾਂ ਨੇ ਉਧਰੋਂ ਮੇਰੀ ਜਨਾਨੀ ਪ੍ਰੈਗਨੈਂਟ ਸੀ ਤੇ ਹੋਰ ਕੀ ਕਿਥੇ ਕਿਥੇ ਸੱਟਾਂ ਜਿਹੜੀਆਂ ਜਿਵੇਂ ਸਿਰ ਦੀ ਸੱਟ ਬੜੀ ਸਿਰ ਤੇ ਲੱਗੀ ਟਾਂਕੇ ਲੱਗੇ ਆ ਠੀਕ ਹੈ ਜੀ ਤੇ ਢੇਡੇ ਤੇ ਲੱਗੀ ਆ ਤੇ ਸਿਰ ਦੀ ਉਹ ਕਰਾਈ ਸੀੜੀ ਸਕੈਨ ਤੇ ਲੱਤਾਂ ਲੁੱਤਾ ਵੱਜੀਆਂ ਢੇਡੇ ਤੇ ਪਾਸ ਪੁਲਿਸ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਕੀ ਮੰਗਾ ਪੁਲਸ ਵਾਲਿਆਂ ਨੂੰ ਕੀ ਕਾਰਵਾਈ ਤੇ ਕਰ ਨਹੀਂ ਦੇਓ ਕਹਿੰਦੇ ਕੋਈ ਨਹੀਂ ਕਰਦੇ ਆ ਰਾਤੀ ਇਹਨਾਂ ਲੈ ਗਏ ਤੇ ਉਸੇ ਵੇਲੇ ਸ਼ਰਤਾਂ ਇਹਨਾਂ ਨੇ 10 ਮਿੰਟਾ ਬਾਅਦ ਆ ਗਏ ਤੇ ਰਮਾਨ ਸ਼ਰਾਬਾ ਪੀਦੇ ਸ਼ਰਾਬਾ ਪੀ ਕੇ ਫੇਰਾ ਢੇਡੇ ਘਰੇ ਆ ਗਏ ਮੁੰਡੇ ਇੰਨੀ ਗੱਲ ਕੀਤੀ ਆਪਾਂ ਬਸ ਠੀਕ ਹੈ ਇਹ ਪਾਜੀ ਤੁਸੀਂ ਹੈਲੋ ਛੇ ਗੱਲ ਜੀ ਆ ਨਿਊ ਸ਼ੇਦੂ ਸਿੰਘ ਨਗਰ ਗਲੀ ਨੰਬਰ 2 ਚੀਮਾ ਡੁੱਪ ਦੇ ਨਜ਼ਦੀਕ ਆ ਤੇ ਜਿਹੜੀ ਸਾਡੀ ਗਲੀ ਆ ਜੀ ਬਿੱਟੂ ਕਵਾੜੀ ਦੀ ਬੰਦ ਗਲੀ ਤੋਂ ਆਪਾਂ ਬੋਲ ਰਹੇ ਆ ਜੀ ਮਤਲਬ ਇਹ ਵਿਸ਼ਾ ਚੱਲ ਰਿਹਾ ਜੀ ਇੱਕ ਚੈਂਬਰ ਤੋਂ ਜਿਵੇਂ ਸਰਕਾਰ ਸਾਨੂੰ ਦਿੰਦੀ ਹੈ ਜੀ ਇੱਕ ਸਹੂਲਤ ਦਿੰਦੀ ਹੈ ਜੀ ਗਲੀ ਦੇ ਵਿੱਚ ਚੈਂਬਰ ਦੇ ਨਾਲ ਜਿਸ ਦੇ ਵਿੱਚ ਮੀਂਹ ਦਾ ਪਾਣੀ ਤੇ ਘਰਾਂ ਦਾ ਪਾਣੀ ਜਿਹੜਾ ਵੇਸਟ ਪਾਣੀ ਉਹਦੇ ਵਿੱਚ ਜਾਂਦਾ ਜੀ ਚਾਰ ਘਰਾਂ ਦਾ ਪਾਣੀ ਜਿਹੜਾ ਇੱਕ ਚੈਂਬਰ ਦੇ ਵਿੱਚ ਜਾ ਰਿਹਾ ਜੀ ਔਰ ਉਸ ਪਰਿਵਾਰ ਵੱਲੋਂ ਜਿਨ੍ਹਾਂ ਦਾ ਨਾਮ ਹੈ ਜੀ ਲਾਡਾ ਔਰ ਉਹਨਾਂ ਦੀ ਮੈਸੇਜ ਦਾ ਨਾਮ ਹੈ ਜੀ ਰਿੰਪੀ ਉਹਨਾਂ ਵੱਲੋਂ ਧੱਕੇ ਦੇ ਨਾਲ ਜਿਹੜਾ ਚੈਂਬਰ ਬੰਦ ਕਰ ਦਿੱਤਾ ਜਾਂਦਾ ਜੀ ਉਸ ਦੇ ਮੁਤਾਬਿਕ ਸਾਰੇ ਗਲੀ ਮੁਹੱਲੇ ਵੱਲੋਂ ਉਹਨਾਂ ਦੇ ਨਾਲ ਇੱਕ ਗੱਲ ਕੀਤੀ ਜਾਂਦੀ ਹੈ ਜਾਂ ਉਹਨੇ ਦੇ ਨਾਲ ਸਲਾਹ ਕੀਤੀ ਜਾਂਦੀ ਹੈ ਜੀ ਬਿਨਾਂ ਸਲਾਹ ਤੋਂ ਬਿਨਾਂ ਗਲੀ ਮੁਹੱਲੇ ਦੀ ਸਲਾਹ ਤੋਂ ਜਿਵੇਂ ਸਾਡੇ ਇਸ ਏਰੀਆ ਦੇ ਕਾਉਂਸਲਰ ਨੇ ਜੀ ਗਗਨਦੀਪ ਸਿੰਘ ਸਹਿਜ ਰਾਜੀ ਉਹਨਾਂ ਦੀ ਵੀ ਸਹਿਮਤੀ ਤੋਂ ਬਗੈਰ ਜਿਹੜਾ ਚੈਂਬਰ ਆ ਬੰਦ ਕਰ ਦਿੱਤਾ ਜਾਂਦਾ ਜਿਸ ਨੂੰ ਬਜਰੀ ਪਾ ਕੇ ਥੜਾ ਬਣਾ ਦਿੱਤਾ ਜਾਂਦਾ ਜਦੋਂ ਸਾਰਾ ਗਲੀ ਮੁਹੱਲਾ ਜਾ ਕੇ ਉਹਨਾਂ ਨਾਲ ਗੱਲ ਕਰਦਾ ਹੈ ਤਾਂ ਉਹ ਕਹਿੰਦੇ ਵੀ ਅਸੀਂ ਜਿਹੜਾ ਏ ਚੈਂਬਰ ਨਹੀਂ ਖੋਲਣਾ ਜੋ ਕਿ ਸਰਕਾਰੀ ਤੌਰ ਤੇ ਮਨਜ਼ੂਰ ਹੈ ਜੀ ਸਰਕਾਰੀ ਜਗ੍ਹਾ ਨੂੰ ਆਪਾਂ ਥੜਾ ਚੈਂਬਰ ਨੂੰ ਜਿਹੜਾ ਥੜਾ ਬਣਾ ਦਿੱਤਾ ਜੀ ਜਿਹੜੀ ਸਾਰੇ ਗਲੀ ਮੁਹੱਲੇ ਨੇ ਉਹਨਾਂ ਦੇ ਨਾਲ ਗੱਲ ਕੀਤੀ ਹੈ ਜੀ ਪਰ ਇਸ ਮੁਤਾਬਕ ਪੁਲਿਸ ਪ੍ਰਸ਼ਾਸਨ ਬੀਡ ਵਿਜਨ ਦੇ ਵਿੱਚ ਵੀ ਦਰਖਾਸਤ ਦਿੱਤੀ ਗਈ ਸੀ ਜੀ ਜਦੋਂ ਸਰਦਾਰ ਨਿਰਮਲ ਸਿੰਘ ਜੀ ਉਹ ਮੌਕੇ ਦੀ ਕਾਰਵਾਈ ਦੇਖਦੇ ਆ ਜੀ ਆਣ ਕੇ ਤੇ ਉਹਨਾਂ ਨੇ ਸਾਰਿਆਂ ਨੂੰ ਹੌਸਲਾ ਦਵਾਇਆ ਕਿ ਜਿਹੜਾ ਇਹਦੀ ਬਣਦੀ ਜਿਹੜੀ ਕਾਰਵਾਈ ਹੈ ਜਰੂਰ ਕੀਤੀ ਜਾਵੇਗੀ ਜੀ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਲੇਡੀਜ਼ ਨੇ ਉਹ ਆਪ ਆਪਣੇ ਘਰ ਦੇ ਵਿੱਚ ਬਾਹਰ ਬੈਠਦੇ ਨੇ ਇੱਕ ਲੜਕੀ ਦਾ ਨਾਮ ਕੀ ਇਹਦਾ ਅਨਮੋਲ ਅਨਮੋਲ ਜਿਹੜੀ ਆ ਪ੍ਰੈਗਨੈਂਟ ਵੀ ਹੈ ਜੀ ਲੜਕੀ ਉਹ ਬਾਹਰ ਬੈਠੀ ਸੀ ਜੀ ਆਪਣੇ ਦਰਵਾਜ਼ੇ ਦੇ ਵਿੱਚ ਲਾਡਾ ਔਰ ਉਸਦੀ ਪਤਨੀ ਰਿੰਪੀ ਜੀ ਇੱਕ ਇੱਕ ਬੈਕ ਸਾਈਡ ਤੇ ਸਾਡੇ ਘਰ ਆ ਜੀ ਜਿਨ੍ਹਾਂ ਦਾ ਕੋਈ ਉਹਨਾਂ ਚੈਂਬਰ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ ਜੀ ਰਿੰਕੂ ਜੀ ਉਹ ਵੀ ਕਿਰਾਏਦਾਰ ਨੇ ਉਹਨਾਂ ਦੀ ਪਤਨੀ ਅ ਅਨਮ ਹਾਂਜੀ ਰੂਬੀ ਰੂਬੀ ਜੀ ਹਾਂਜੀ ਰਿੰਕੂ ਜੀ ਔਰ ਉਹਨਾਂ ਦੀ ਪਤਨੀ ਰੂਬੀ ਜੀ ਇਹਨਾਂ ਦੋ ਘਰਾਂ ਨੇ ਰਲ ਕੇ ਤਿੰਨ ਘਰਾਂ ਨੇ ਰਲ ਕੇ ਮਤਲਬ ਲੜਕੀ ਦੇ ਬੇਨਜਾਇਜ਼ ਉਹਨੂੰ ਬੈਠੀ ਨੂੰ ਤਿੰਨਾਂ ਜਾਣਿਆਂ ਨੇ ਮਾਰਿਆ ਕੁੱਟਿਆ ਸਿਰ ਦੇ ਵਿੱਚ ਉਹਨਾਂ ਨੇ ਸੱਟ ਲਾਈ ਜਦ ਕਿ ਉਹ ਕੁਦਰਤ ਮਤਲਬ ਵੀ ਉਹ ਪ੍ਰੈਗਨੈਂਟ ਹੈ ਅਗਰ ਉਸ ਲੜਕੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਉਹਦੀ ਪ੍ਰੈਗਨਨਸੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਉਹਦੇ ਸਿਰ ਦੇ ਵਿੱਚ ਸੱਟ ਜਿਹੜੀ ਗੁੱਜੀ ਲੱਗੀ ਹੋਈ ਹੈ ਜੀ ਪ੍ਰਸ਼ਾਸਨ ਤੋਂ ਅਸੀਂ ਅਹੀ ਵਿਅੰਗ ਚਾਉਂਦੇ ਆਂ ਕਿ ਇਸ ਗਰੀਬ ਪਰਿਵਾਰ ਨੂੰ ਬਣਦਾ ਇਨਸਾਫ ਜਿਹੜਾ ਦਵਾਇਆ ਜਾਵੇ ਜੀ ਔਰ ਜਿਹੜਾ ਚੈਂਬਰ ਸਰਕਾਰੀ ਤੌਰ ਤੇ ਬਣਿਆ ਹੋਇਆ ਜੀ ਜਿਹੜਾ ਇਹਨਾਂ ਨੇ ਗੁੰਡਾਗਰਦੀ ਕਰਕੇ ਧੱਕੇ ਦੇ ਨਾਲ ਜਿਹੜਾ ਬੰਦ ਕੀਤਾ ਹੋਇਆ ਜੀ ਉਸ ਨੂੰ ਖਲਵਾਇਆ ਜਾਵੇ ਜੀ ਇਹ ਸਾਰੀ ਕਾਰਵਾਈ ਹੋਣ ਤੋਂ ਬਾਅਦ ਜਦੋਂ ਰਾਤ ਨੂੰ ਅਸੀਂ ਪਿਛਲੀ ਪੁਲਿਸ ਪ੍ਰਸ਼ਾਸਨ ਤੋਂ ਦਰਖਾਸਤ ਦੇ ਕੇ ਕਾਰਪੋਰੇਸ਼ਨ ਦੇ ਆਫਿਸ ਦੇ ਵਿੱਚ ਦਰਖਾਸਤ ਦੇ ਕੇ ਘਰ ਪਹੁੰਚਦੇ ਆਂ ਜੀ ਰਾਤ ਨੂੰ 10 11 11 ਵਜੇ ਇਹ ਫੇਰ ਰਾਤ ਨੂੰ ਲੜਕੇ ਲੈ ਕੇ ਅਣਪਛਾਤੇ ਬੰਦੇ ਲੈ ਕੇ ਔਰ ਇਹ ਤਿੰਨ ਘਰ ਜਿਹੜੇ ਨੇ ਉਹ ਸ਼ਰਾਬਾਂ ਪੀ ਕੇ ਇਸ ਗਰੀਬ ਪਰਿਵਾਰ ਦੇ ਘਰ ਆਣ ਕੇ ਉਹ ਲੜਵਾਜੀ ਕਰਦੇ ਨੇ ਜਿਸ ਦਾ ਮਤਲਬ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਿਆ ਹੋਇਆ ਪਰ ਅੱਜ 2-3 ਦਿਨ ਹੋ ਗਏ ਨੇ ਇਸ ਵਾਰਦਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਜਿਹੜਾ ਵਾ ਕੋਈ ਵੀ ਕਾਰਵਾਈ ਜਿਹੜੀ ਇਸ ਪਰਿਵਾਰ ਦੇ ਉੱਤੇ ਨਹੀਂ ਕੀਤੀ ਗਈ ਇਸੇ ਮੰਗ ਚਾਉਂਦੇ ਹਾਂ ਜੀ ਪਰਮ ਹਲਕਾ ਇਕੱਠਾ ਹੋਇਆ ਜੀ ਇਸੇ ਮੰਗ ਚਾਉਂਦਾ ਕਿ ਇਸ ਗਰੀਬ ਪਰਿਵਾਰ ਨੂੰ ਜ਼ਰੂਰ ਜਿਹੜਾ ਵਾ ਬੰਦਾ ਹੋਇ ਇਨਸਾਫ ਦਿੱਤਾ ਜਾਵੇ ਜੀ ਮੋਲਕੋ ਬੜੀ ਤਾਨਾ ਤੇ ਦੇ ਮੈਂ ਬੱਚੋ ਪ੍ਰੇਤ ਰੋੜਾ ਉਹ ਗੱਲਾਂ ਕਿ ਪਾਸੇ ਕੋਈ ਚੀਬੀ ਸੀ ਹਾਜੀ ਕੁੜੀ ਕੀ ਗੱਲ ਹੋਈ ਸੀ ਸਰ ਸਰ ਮੈਂ ਬੁਲੇ ਤੇ ਬੇਟੀ ਉਧਰੋਂ ਉਲਟਾ ਨਹੀਂ ਆ ਕੇ ਮੇਰੇ ਬਾੜ ਮਾਰਤਾ ਮੈਨੂੰ ਨਹੀਂ ਪਤਾ ਮੈਨੂੰ ਮੈਨੂੰ ਚੱਕਰ ਆ ਗਿਆ ਮੈਨੂੰ ਉਸੇ ਜੱਡ ਗਈ ਮੈਨੂੰ ਮੈਨੂੰ ਕੋਲਿਆ ਵੀ ਮੈਨੂੰ ਐਸਾ ਜੇ ਹਮੇ ਕੋ ਬੋਲਿਆ ਵੀ ਨਹੀਂ ਜਾਂਦਾ ਸਰ ਮੇਰਾ ਪਤਾ ਭਾਜੀ ਇਹ ਘਟਨਾ ਹੈ ਜੀ ਸ਼ਹੀਦ ਅਲਤੀਗਰ ਗਲੀ ਨੰਬਰ 2 ਚੀਮਾੜੀ ਪੁੰਨੇੜੇ ਬਿੱਟੂ ਕਬੜੀ ਗਲੀ ਦੀ ਇਹ ਜੋ ਮੇਰੇ ਮਕਾਨ ਚ ਰਹਿੰਦਾ ਚਲੋ ਇੱਕ ਕਿਰਾਏਦਾਰ ਹੈਗਾ ਭਰਾਈ ਆਪਣਾ ਛੋਟਾ ਵੀ ਇਹਨਾਂ ਦਾ ਝਗੜਾ ਚੱਲ ਰਿਹਾ ਦੋ ਤਿੰਨ ਦਿਨ ਤੋਂ ਚੈਂਬਰ ਤੋਂ ਕਿ ਰੋਜ਼ ਮੈਨੂੰ ਫੋਨ ਕਰਦੇ ਆ ਵੀ ਭਾਈ ਉਹ ਸਾਨੂੰ ਤੰਗ ਕਰਦੇ ਆ ਚੈਂਬਰ ਤੋਂ ਉਹ ਕਹਿੰਦਾ ਪਾਣੀ ਨਹੀਂ ਹੋਣਾ ਚਾਹੀਦਾ ਪਾਣੀ ਤੇ ਵਰਸਾਦਾ ਇੱਥੇ ਜਾਣਾ ਵਾ ਹੁਣ ਵਰਸਾਤ ਹੋ ਜੇ ਪਾਣੀ ਕਿੱਥੇ ਜਾਊਗਾ ਠੀਕ ਹੈ ਕੱਲ ਸ਼ਾਮੀ 6 ਵਜੇ ਦੀ ਗੱਲ ਹੈ ਮੈਂ ਆਪਣੇ ਘਰੇ ਬੈਠਾ ਮੈਨੂੰ ਇਹਨਾਂ ਦੇ ਗਵਾਂਡੀਆਂ ਦਾ ਫੋਨ ਆਇਆ ਵੀ ਇੱਧਰ ਛੇਤੀ ਆ ਲੜਾਈ ਹੋ ਗਈ ਜਦੋਂ ਮੈਂ ਇੱਥੇ ਆਇਆ ਤੇ ਮੈਂ ਵੇਖਿਆ ਤੇ ਇੱਥੇ ਆ ਕੁੜੀ ਖੁਨੋ ਖੁਨੋ ਹੀ ਪਈ ਤੇ ਸਾਰੇ ਮੱਲੇ ਵਾਲੇ ਕਹਿੰਦੇ ਇਹਨਾਂ ਤਿੰਨ ਜਨਾਨੇ ਫਿਰ ਮੈਂ ਇਹਨਾਂ ਨੂੰ ਬੋਲਿਆ ਵੀ ਉਹਨੂੰ ਕੁੱਟਾ ਕਿਉਂ ਜੇ ਤੇ ਕਹਿੰਦੇ ਹਨ ਗੱਲਾਂ ਘੱਟਦੀ ਮੈਂ ਗੱਲਾਂ ਘਾਟਾ ਕੁੱਟ ਜੂਗਾ ਕੋਈ ਠੀਕ ਆ ਸਾਰਾ ਮਹੱਲਾ ਇਹਨਾਂ ਦੇ ਨਾਲ ਆ ਤੇ ਇਹ ਗੱਲ ਹੋਈ ਤੇ ਉਤੋਂ ਨਾ ਉਹਦਾ ਬੰਦਾ ਘਰ ਆ ਨਾ ਕੋਈ ਜਿਹੜਾ ਆਵੇ ਉਹਨੂੰ ਪੁੱਛਣ ਦੀ ਬਜਾਏ ਕੀ ਹੈ ਇਹਨਾਂ ਦਾ ਜਿਹੜਾ ਆਉਂਦਾ ਹੈ ਉਹਨੂੰ ਕੁੱਟਣਾ ਪੈਂਦਾ ਠੀਕ ਗੱਲ ਦੇ ਇੱਕ ਚੈਂਬਰ ਦੀ ਆ ਹੁਣ ਤੁਸੀਂ ਇਹ ਵੇਖੋ ਉਹ ਜਿਵੇਂ ਇੱਕ ਬੱਚਾ ਹੁੰਦਾ ਵਾ 10-12 ਸਾਲ ਦਾ ਉਹਦੇ ਸਮਾਨ ਦਾ ਸਰੀਰ ਆ ਤੇ ਕੱਲ ਉਹਨੂੰ ਥੋੜਾ ਬੋਧਾ ਹੋਰ ਮਾਰਦੇ ਮਾਰਦੇ ਤੇ ਉਹ ਤੇ ਮਰੀ ਜਾਣੀ ਸੀ ਵਿਚਾਰੀ ਉਤੋਂ ਉਹ ਕਿਹੜੀ ਹਾਲਤ ਜ ਹੈਗੀ ਉਤੋਂ ਅਸੀਂ ਕਹਿੰਦੇ ਚੈਂਬਰ ਚੈਂਬਰੇ ਖੋਲ ਦੇਣੀ ਹੈ ਚੈਂਬਰ ਤੋਂ ਇਹਨਾਂ ਨੂੰ ਪਤਾ ਸੀ ਵੀ ਚੈਂਬਰ ਹੋਣਾ ਹੀ ਕੰਪਲੇਂਟਾਂ ਦੇਤੀਆਂ ਸਾਰਿਆਂ ਵੀ ਖੋਲ ਜਾਣਾ ਉਹ ਖੁੰਦਕ ਬਾਜੀ ਕਰਦੇ ਆ ਕਰਦੇ ਆ ਉਹਨਾਂ ਤੇ ਆਖ ਖੁੰਦਕ ਬਾਜੀ ਕੱਢੀ ਜੀ ਇਹ ਤਾਂ ਜਿੱਦਾਂ ਸਰਕਾਰੀ ਕੰਮ ਚੋਂ ਵੀ ਉਹ ਹੈ ਨਾ ਵੀ ਇਹਨਾਂ ਨੂੰ ਪਤਾ ਵੀ ਚੈਂਬਰ ਵੀ ਖੁੱਲ ਜਾਣਾ ਹੁਣ ਸਾਰਾ ਮੱਲਾ ਨਾਲ ਹੋ ਗਿਆ ਤੇ ਉਹਨਾਂ ਕਰਕੇ ਖੁੱਲਣਾ ਤੇ ਉਹ ਵਿਚਾਰੇ ਦੇ ਕੀ ਖੁੰਦਾ ਗੱਡੀ ਦੱਸੋ ਇਹਨਾਂ ਨੇ ਹੁਣ ਇਹਨਾਂ ਨੂੰ ਜੋ ਵੀ ਹੈ ਨਾ ਇਹ ਗਰੀਬ ਪਰ ਦੋਵੇਂ ਜੀ ਰਹਿੰਦੇ ਆ ਗੁਜ਼ਾਰਾ ਉਹ ਆਪਣਾ ਰਸ਼ਕਾ ਚਲਾਉਂਦਾ ਬੈਟਰੀ ਰਸ਼ਕਾ ਮਹਾਂ ਗੁਜ਼ਾਰਾ ਕਰਦੇ ਆ ਹੁਣ ਉਹਤੇ ਕੀਪ ਦਾ ਕਿੰਨੇ ਪੈਸੇ ਲੱਗਣੇ ਆ ਕੀ ਹੋਣਾ ਕਿੰਨੇ ਇਹਨਾਂ ਕਿੱਥੋਂ ਆਉਣੇ ਜੋ ਵੀ ਆ ਵੀ ਇਹਦਾ ਬੰਦੀ ਕਰ ਰਹੀ ਹੋਣੀ ਚਾਹੀਦੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਰਾ ਮੱਲਾ ਇਹਨਾਂ ਦੇ ਕਾਫੀ ਜਨੇ ਇਕੱਠੇ ਹੋਏ ਸੀ ਤੇ ਇੱਥੇ ਹੀ ਖੜੀ ਆ ਮੈਂ ਤੇ ਇਹਨੇ ਚਿਰ ਨੂੰ ਤੇ ਉਹ ਅਨਮੋਲ ਖੜੀ ਆ ਗੇਟ ਵਿੱਚ ਤੇ ਇਧਰੋਂ ਉਹਦੀ ਬੱਚਾ ਦੇ ਗੇਟ ਦੇ ਵਿੱਚ ਉਹਨਾਂ ਦੀ ਬਾਲ ਅੰਦਰ ਗਈ ਆ ਤੇ ਉਹਦੀ ਬੱਚੇ ਦੀ ਮਾਂ ਤੁਹਾਨੂੰ ਪਤਾ ਖੁੰਦੇ ਕਿ ਬਾਜੀ ਚੱਲਣ ਈ ਆ ਤੇ ਤੁਸੀਂ ਕਿਉਂ ਬੋਲ ਲੈਣਾ ਦੇ ਤੁਹਾਨੂੰ ਪਤਾ ਟਾਡੀ ਇੰਨੇ ਦਿਨਾਂ ਦੀ ਚੈਂਬਰ ਦੀ ਲੜਾਈ ਚੱਲਦੀ ਪਈ ਆ ਤੇ ਤੁਸੀਂ ਇੱਕ ਖੁੰਦਕ ਛੇੜਨ ਵਾਸਤੇ ਕਿਉਂ ਬੋਲ ਲੈਣਾ ਜੋ ਜੇ ਬੋਲ ਲੈਣਾ ਹੈ ਉਹਨੇ ਕਿਹਾ ਕਿ ਮੈਂ ਬੋਲ ਨਹੀਂ ਦੇਣੀ ਇੰਨੇ ਦਿਨ ਨੂੰ ਉਹਨੇ ਉੱਥੋਂ ਫੜ ਕੇ ਪਕੜ ਲਿਆ ਜਦ ਤੋ ਮਾਰਿਆ ਫਿਰ ਇੱਕ ਜਾਨੀ ਦੇ ਫੜਿਆਂ ਦੇ ਨਾਲ ਹੀ ਉਹਦੇ ਬੱਚੇ ਵੀ ਆਣ ਪਏ ਤਿੰਨ ਚਾਰ ਦੋ ਕੁੜੀਆਂ ਇੱਕ ਮੁੰਡਾ ਇੱਕ ਕੁੜੀ ਮਾਂ ਇੱਕ ਰਿੰਪੀ ਜਿਹੜੀ ਨਾਲ ਉਹਨਾਂ ਨੇ ਆਣ ਕੇ ਇੱਥੋਂ ਫੜ ਕੇ ਵਾਲਾਂ ਤੋਂ ਇੱਥੇ ਗੇੜ ਦੇ ਵਿੱਚ ਲਿਆ ਕੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਇੱਟ ਕਿੰਨੇ ਮਾਰੀ ਇੱਟ ਵੀ ਉਹਦੇ ਸਿਰ ਦੇ ਵਿੱਚ ਵੱਜਿਆ ਆਪਾਂ ਮੌਕੇ ਦੇ ਇਹ ਭੱਜ ਕੁਲਦੀਪਾ ਜੀ ਸੀ ਬੰਟੀ ਭਾਜੀ ਸੀ ਮੈਂ ਹੀ ਇੱਕ ਸਾਡੇ ਨਾਲ ਦੇ ਗਵਾਂਢੀ ਸੀ ਸਾਰੇ ਛਡਾਉਣ ਦੀ ਕੋਸ਼ਿਸ਼ ਬੜੀ ਕੀਤੀ ਆ ਕਿ ਜਦ ਕਿ ਉਹਨਾਂ ਨੇ ਇੰਨੀ ਪਕੜ ਦੇ ਵਿੱਚ ਉਹਦੇ ਵਾਲ ਫੜ ਕੇ ਤੇ ਉਹਨੂੰ ਖਿੱਚ ਕੇ ਇੱਥੇ ਲਿਆ ਕੇ ਲੱਤਾਂ ਉਹਦੇ ਪੇਟ ਦੇ ਵਿੱਚ ਮਾਰੀਆਂ ਵਾ ਉਹਦੇ ਬਾਲਬੂਲ ਕਾਫੀ ਖੋਏ ਆ ਤੇ ਮੈਮ ਜਿੱਦਾਂ ਦੱਸ ਕੋ ਇਨਸਾਫ ਮੰਗਣਾ ਚਾਹੁੰਦੇ ਆ ਵੀ ਵੇਖੋ ਇੱਕ ਉਹ ਬੱਚਾ ਵਾ ਇੱਕ ਉਹਦੇ ਘਰ ਚ ਕੋਈ ਨਹੀਂ ਆ ਕਿ ਪ੍ਰੈਗਨੈਂਟ ਆ ਉਹ ਤਾਂ ਆਣ ਕੇ ਇੰਨੀ ਬੁਰੀ ਹਾਲਤ ਦੇ ਨਾਲ ਉਹਨੂੰ ਆਣ ਕੇ ਸੱਟਾਂ ਪੇਟਾਂ ਲਾਈਆਂ ਆ ਅਹੀਂ ਤੇ ਇਨਸਾਫ ਮੰਗਣਾ ਜੀ ਸਰਕਾਰੀ ਕੰਮ ਦੂਸਰਾ ਵੇਖੋ ਜੋ ਸਰਕਾਰੀ ਚੈਂਬਰ ਸਰਕਾਰੀ ਹੈ ਗੈਰ ਕਾਨੂੰਨੀ ਜੋ ਇਹ ਤੇ ਮੈਂ ਉਸੇ ਦਿਨ ਦੀ ਕਹਿੰਦੀ ਵੀ ਵੀ ਇਹ ਗੈਰ ਕਾਨੂੰਨੀ ਕੰਮ ਹੈ ਇਸ ਤਰ੍ਹਾਂ ਇਹਨਾਂ ਨੂੰ ਚੈਂਬਰ ਨਹੀਂ ਬੰਦ ਕਰਾਉਣਾ ਚਾਹੀਦਾ ਸੀ ਨਿਊਸ਼ੀ ਦਮਸਨਗਰ ਗਲੀ ਨੰਬਰ 2 ਦਾ ਵਾਸੀ ਆ ਬਿਟੇ ਕੁਵਾੜੀਏ ਦੀ ਗਲੀ ਦਾ ਤੇ ਸਾਰ ਇੱਥੇ ਇਕੱਲੇ ਜਿਹੜਾ ਹਾਸਾ ਹੋਇਆ ਨਾ ਤੇ ਮੈਂ ਤੇ ਜਾਂਚ ਅਗੰਦਰ ਲੰਮੇ ਪਿਆ ਸੀ ਮੇਰਾ ਆਪਰੇਟ ਹੋਇਆ ਤੇ ਮੈਂ ਠੀਕ ਨਹੀਂ ਤੇ ਮੈਨੂੰ ਬਾਹਰ ਮੇਰੇ ਬੱਚਿਆਂ ਨੇ ਦੱਸਿਆ ਕਹਿੰਦੇ ਬਾਹਰ ਲੜਾਈ ਹੋ ਰਹੀ ਹੈ ਮੈਂ ਆ ਕੇ ਵੇਖਿਆ ਤੇ ਨਮੋਹ ਲੇਡੀਜ਼ ਨੂੰ ਇਕੱਲੇ ਯਾਨੀ ਕਿ ਤਿੰਨ ਕੁ ਜਨਾਨੀਆਂ ਪਈਆਂ ਮੈਂ ਸਭ ਕੁਛ ਨਾ ਦੀ ਕੋਸ਼ਿਸ਼ ਕੀਤੀ ਆ ਰੂਬੀ ਪਈ ਆ ਉਹਦੇ ਬੱਚੇ ਪਏ ਆ ਤੇ ਮੈਂ ਵਿਚਕਾਰ ਹੋ ਗਿਆ ਸਭ ਨੂੰ ਮੈਂ ਪਹਿਲਾਂ ਰੂਬੀ ਐਟ ਮਾਰ ਲੱਗੀ ਮੈਂ ਐਟ ਖੋਈ ਆ ਮੁਰਗਿਓ ਨੇ ਬੈਟ ਫੜਿਆ ਮੈਂ ਬੈਟ ਹੋਇਆ ਵਿਚਕਾਰ ਤੇ ਮੈਂ ਫਸਿਆ ਦੋਦੇ ਉਧਰੋਂ ਆਉਣੇ ਵਾਲੋ ਦੇ ਫੜੇ ਹੀ ਹੁੰਨੇ ਉਹਦੇ ਫੜੇ ਇਹ ਚਾਰ ਜਣੇ ਉਹਨੂੰ ਪਏ ਹੀ ਗੱਲੀ ਨੂੰ ਉਹ ਕੱਲੀ ਤੇ ਮਗਰੋਂ ਆ ਕੇ ਇੱਟ ਪਤਾ ਨਹੀਂ ਕਿੰਨੇ ਮਾਰੀ ਹੈ ਵੱਜੀ ਹੈ ਉਹਦੇ ਰਿੰਪੀ ਨੇ ਮਾਰੀ ਹੈ ਕਿੰਨੇ ਮਾਰੀ ਕਿਉਂਕਿ ਮੈਂ ਹੁਣ ਵਿਚਕਾਰ ਫਸਿਆ ਮੇਰੀ ਪੇਠ ਹੈ ਮੇਰੀ ਪੇਠ ਦੇ ਪਿੱਛੇ ਗੇਂਦ ਨੇ ਮਾਰੀ ਉਹਦੋਂ ਇੱਕ ਚੈਂਬਰ ਦਾ ਸਾਰਾ ਗੰਦਾ ਪਾਣੀ ਮੇਰੇ ਬੂਏ ਗਾੜੀ ਮੇਰੇ ਬੱਚੇ ਬਿਮਾਰ ਹੋ ਜਾਣਗੇ ਮੈਨੂੰ ਕੌਣ ਕਰੇਗਾ ਜੇ ਅੱਜ ਆਪਾਂ ਭਗਤਾਂ ਵਾਲੇ ਗਏ ਆ ਭਗਤਾਂ ਵਾਲਿਆਂ ਨੂੰ ਕੱਲ ਦਰਖਾਸਤ ਦਿੱਤੀ ਆ ਉਹ ਕਹਿੰਦੇ ਨਹੀਂ ਜੀ ਵੇਖ ਕੇ ਗਏ ਆ ਇਹ ਤੁਸੀਂ ਭਗਤਾਂ ਵਾਲੇ ਭਗਤਾਂ ਵਾਲੇ ਉਧਰ ਭੇਜੀ ਜਾਂਦੇ ਉਧਰ ਲੈ ਇਧਰ ਭੇਜੀ ਜਾਂਦੇ ਕੋਈ ਹੈ ਨਾ ਮਹਾਰਾਜ ਆਏ ਆ ਬੰਦੇ ਆਏ ਆ ਵੇਖ ਕੇ ਚਲੇ ਗਏ ਆ ਕਹਿੰਦੇ ਅੱਪਾਂ ਨਹੀਂ ਖੋਲ ਸਕਦੇ ਉਪਝਾਤੇ ਜੇ ਕੋਈ ਕਾਰਪੋਰੇਸ਼ਨ ਵਾਲਾ ਬੰਦਾ ਲੈ ਕੇ ਉਹਨੇ ਇੱਕੋ ਚਾਰ ਪੰਜ ਜਾਣੇ ਉਹਨੂੰ ਨਹੀਂ ਜੀ ਨਹੀਂ ਇਹ ਖੋਲ ਨਹੀਂ ਦੇਣਾ ਬੰਦਾ ਆਪੇ ਹੀ ਵਾਪਸ ਚਲ ਜਾਂਦਾ ਇਹ ਤੇ ਫਿਰ ਕੱਲਾ ਘਰ ਗੁੰਡਾਗਰਦੀ ਕਰਨ ਦਾ ਸਾਰਾ ਮਨ ਲਾਇਕ ਵਾਸਤੇ ਆਪਾਂ ਤਾਂ ਕਾਨੂੰਨ ਕੋ ਐਵੇਂ ਮੰਗ ਕਰ ਰਹੇ ਨਾ ਕਿ ਮਹਾਰਾਜ ਜਿਹੜਾ ਸਰਕਾਰੀ ਕੰਮ ਹੈ ਸਰਕਾਰੀ ਤਾਂ ਖੁੱਲਣਾ ਚਾਹੀਦਾ ਇਹ ਬੰਦ ਥੋੜੀ ਕਰ ਸਕਦਾ